ਦੇਖੀਏ, ਇਹਨੂੰ ਖਰਖੋਸ ਨੂੰ ਬਣਾਉਣ ਲਈ ਮੈਂ 27 ਕੁੰਡੇ ਲਏ ਨੇ। 27 ਕੁੰਡਿਆਂ ਦੇ ਵਿੱਚ ਮੈਂ ਇਹ 21 ਵੱਟਾਂ ਪਾਈਆਂ ਨੇ ਉਲਟੀਆਂ ਉਲਟੀਆਂ। ਦੇਖੀਏ, ਦੋਨਾਂ ਸਾਈਡਾਂ 'ਤੇ ਉਲਟੀਆਂ ਉਲਟੀਆਂ ਵੱਟਾਂ। 27 ਕੁੰਡੇ ਲੈ ਕੇ 21 ਵੱਟਾਂ ਪਾਈਆਂ ਨੇ ਮੈਂ। ਦੇਖੀਏ, ਇਹਨੂੰ ਹੁਣ ਇਹ ਆਪਣਾ ਬਣ ਗਿਆ। ਮੈਂ ਤੁਹਾਨੂੰ ਇਹਦੇ ਬਾਰੇ ਹੁਣ ਦੱਸਦੀ ਹਾਂ ਵੀ ਆਪਾਂ ਨੇ ਕੀ ਕਰਨਾ। ਦੇਖੀਏ, ਚਾਰ ਆਪਾਂ ਚੌਰਸ ਆ, ਇਹ ਚੌਰਸ ਬਣਾਉਣਾ ਹੁੰਦਾ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਇਹਨੂੰ ਇਹ ਫੋਲਡ ਕਰਕੇ ਨਾ ਆਪਾਂ ਇਹਨੂੰ ਨਿਸ਼ਾਨੀਆਂ ਲਾਵਾਂਗੇ। ਦੇਖੀਏ, ਨਿਸ਼ਾਨੀ ਤੁਸੀਂ ਕਿਸੇ ਚੀਜ਼ ਨਾਲ ਵੀ ਲਾ ਸਕਦੇ ਹੋ, ਮਾਰ ਕੇ ਨਾਲ ਵੀ ਲਾ ਸਕਦੇ ਹੋ। ਆਪਾਂ ਚਾਰੇ ਸਾਈਡਾਂ 'ਤੇ ਲਾਉਣੀਆਂ ਨੇ। ਇੱਕ ਜਿਹਾ ਕਰਕੇ, ਚਾਹੇ ਤਾਂ ਆਪਾਂ ਵੱਟਾਂ ਇਹ ਜਿਹੜੀਆਂ ਪਾਈਆਂ ਹੋਈਆਂ ਨੇ ਆਪਣੇ ਹੋਰ ਸਲਾਈਆਂ, ਉਹ ਗਿਣ ਵੀ ਸਕਦੇ ਹਾਂ। ਦੇਖੀਏ, ਚਾਰੇ ਨਿਸ਼ਾਨੀਆਂ ਲੱਗ ਗਈਆਂ ਆਪਣੀਆਂ। ਇੱਦਾਂ ਫੋਲਡ ਕਰਾਂਗੇ। ਆ ਦੇਖੀਏ, ਇਹ ਨਿਸ਼ਾਨੀ ਸੇਧ ਰੱਖਣਾ ਆਪਾਂ ਨੇ। ਇੱਧਰ ਇਹ ਵਾਲੀ ਨਿਸ਼ਾਨੀ ਆ। ਥੋੜ੍ਹਾ ਜਿਹਾ ਇਹਨੂੰ ਦਬਾ ਦਾਂਗੇ। ਦੇਖੀਏ, ਥੋੜ੍ਹੀ ਜਿਹੀ ਨਿਸ਼ਾਨੀ ਜਿਹੀ ਬਣ ਜਾਵੇ ਜਿਹੜੀ। ਆ ਦੇਖੀਏ, ਹੁਣ ਇਹਨੂੰ ਮੈਂ ਕੀ ਕਰੂੰਗੀ, ਆਪਾਂ ਹੁਣ ਸੂਈ 'ਚ ਧਾਗਾ ਪਾਵਾਂਗੇ। ਦੇਖੀਏ, ਆਹ ਸਿੱਧਾ ਨਿਸ਼ਾਨੀ ਹੋ ਗਈ ਆਪਣੀ। ਦੇਖੀਏ, ਇੱਥੋਂ ਤੇ ਆਏ, ਚਾਹੇ ਇਹਨੂੰ ਆਪਾਂ ਸੂਈ ਨਾਲ ਵੀ ਕਰ ਲਈਏ, ਹੈ ਨਾ। ਦੇਖੀਏ, ਇਹਨੂੰ ਆਪਾਂ ਦੇਖੀਏ, ਹੁਣ ਆਪਾਂ ਇਹਨੂੰ ਇੱਥੋਂ ਸੂਈ ਲਵਾਂਗੇ। ਆਪਾਂ ਇਹ ਤਿਰਸਮਾ ਤਿਰਸਮਾ ਜਿਹਾ ਨਾ, ਦੇਖੀਏ, ਤਿਰਸਮਾ ਤਿਰਸਮਾ ਜਿਹਾ ਆਪਾਂ ਸੂਈ ਲੈ ਕੇ ਜਾਵਾਂਗੇ। ਦੇਖੀਏ, ਇੱਦਾਂ ਹੀ ਆਪਾਂ ਇਹਦੇ ਨਿਸ਼ਾਨੀ ਦੇ ਕੋਲ ਲੈ ਕੇ ਜਾਵਾਂਗੇ, ਸੇਮ ਵਿਚਾਲੇ। ਦੇਖੀਏ, ਇੱਦਾਂ ਹੀ ਫਿਰ ਆਪਾਂ ਇਹਨੂੰ ਵਿਚਾਲੇ ਆ ਗਏ, ਇੱਥੋਂ ਤੇ ਆਪਾਂ ਨੇ ਧਾਗਾ ਐਂ ਘੁਮਾਉਣਾ। ਦੇਖੀਏ, ਉਕੜੇ ਤਿਰਸਮਾ ਤਿਰਸਮਾ ਹੀ ਜਾਊਗਾ ਇਹ, ਸੂਈ ਆਪਾਂ ਨੇ ਲੈ ਕੇ ਜਾਣੀ ਆ। ਦੇਖੀਏ, ਐਂ ਹੱਥ 'ਚ ਫੜ ਲਾਂਗੇ ਆਪਾਂ ਇਹਨੂੰ। ਦੇਖੀਏ, ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹ ਜਿਹੜੀ ਵਿਚਾਲਲੀ ਗੱਭੇ ਆਪਾਂ ਇਹ ਸੈਂਟਰ 'ਚੋਂ ਲੈ ਕੇ ਜਾਵਾਂਗੇ। ਹੁਣ ਇਹਨੂੰ ਆਪਾਂ ਐਂ ਖਿੱਚਾਂਗੇ ਥੋੜ੍ਹਾ ਥੋੜ੍ਹਾ ਕਰਕੇ। ਦੇਖੀਏ, ਦੇਖੀਏ, ਇਹਨੂੰ ਆਪਾਂ ਇੱਧਰਲਾ ਧਾਗਾ ਇੱਧਰੋਂ ਖਿੱਚ ਲਾਂਗੇ। ਆ ਦੇਖੀਏ, ਹੁਣ ਇਹਦੇ ਵਿੱਚ ਆਪਾਂ ਕੀ ਕਰਾਂਗੇ ਨਾ, ਕਾਟਨ ਭਰ ਦਾਂਗੇ ਇਹ 'ਚ। ਤੁਹਾਨੂੰ ਕਾਟਨ ਭਰਦੀ ਹਾਂ। ਰੂਈ ਭਰ ਕੇ ਆਪਾਂ ਇਹਨੂੰ ਇੱਦਾਂ ਟਾਈਟ ਜਿਹਾ ਕਰ ਦਾਂਗੇ। ਇੱਥੇ ਥੋੜ੍ਹੀ ਜਿਹੀ ਇੱਕ ਨੋਕ ਜਿਹੀ ਲਵਾ ਦਾਂਗੇ, ਗੱਠ ਇੱਕ ਮਾਰ ਦਾਂਗੇ। ਦੇਖੀਏ, ਦੇਖੀਏ, ਹੁਣ ਆਪਾਂ ਕੀ ਕਰਨਾ, ਧਾਗੇ ਨਾਲ ਇਹ ਸੂਈ ਨਾਲ ਜਿਹੜੀ ਸੂਈ ਹੈ ਨਾ, ਆਪਾਂ ਇਹ ਇੱਧਰੋਂ ਕੰਨ ਤੋਂ ਫੜ ਕੇ ਦੇਖੀਏ, ਆ ਦੂਏ ਸਾਈਡ ਆ ਗਏ ਆਪਾਂ। ਹੁਣ ਦੂਏ ਕੰਨ ਨੂੰ, ਉਹਨੂੰ ਵੀ ਆਪਾਂ ਐਸੇ ਤਰ੍ਹਾਂ ਨਾ ਇੱਥੋਂ ਸੂਈ ਪਾਵਾਂਗੇ।
ਇਹ ਥੋੜ੍ਹੀ ਜਿਹੀ ਉੱਨ ਆਪਣੀ ਤਿੰਨ ਪਲਾਈ ਦੀ ਹੈ, ਧਾਗਾ ਤਾਂ ਹੀ ਅਟਕ ਜਾਂਦਾ ਥੋੜ੍ਹਾ ਜਿਹਾ। ਦੇਖੀਏ, ਕੰਨ ਬਣਦੇ ਨੇ ਆਪਣੇ ਇਹਦੇ। ਧਾਗੇ ਨੂੰ ਫੇਰ ਆਪਾਂ ਇੱਧਰ ਹੀ ਕੱਢ ਲਵਾਂਗੇ। ਹੁਣ ਆਪਾਂ ਇਸੇ ਧਾਗੇ ਨਾਲ ਇਹ ਧਾਗੇ ਨੂੰ ਕੱਟ ਦੇਵਾਂਗੇ ਆਪਾਂ। ਇੱਥੋਂ ਫੜ ਕੇ ਸਿਲਾਈ ਲਾਵਾਂਗੇ। ਥੋੜ੍ਹੀ ਜਿਹੀ ਨੇੜੇ ਨੇੜੇ ਸਿਲਾਈ ਲਾਉਣੀ ਆਪਾਂ ਨੇ, ਕਿਉਂਕਿ ਉੱਪਰਲੇ ਪਾਸੇ ਹੀ ਆਉਣਾ ਹੈ। ਸਿਲਾਈ ਲੱਗ ਗਈ ਆਪਣੀ। ਹੁਣ ਆਪਾਂ ਇਹਦੇ ਵਿੱਚ ਵੀ ਨਾ ਥੋੜ੍ਹੀ ਥੋੜ੍ਹੀ ਕਰਕੇ ਭਰ ਦਾਂਗੇ ਕਾਟਨ। ਦੇਖੀਏ, ਹੁਣ ਆਪਾਂ ਸੂਈ ਦੇ ਇਹਨੂੰ ਕੀ ਕਰਾਂਗੇ ਨਾ, ਦੇਖੀਏ, ਇਹਨੂੰ ਇੱਕਣ ਫੜ ਕੇ ਆਪਾਂ ਇਹਨੂੰ ਖਿੱਚ ਦੇਵਾਂਗੇ।
ਇਹਨੂੰ ਇੱਕ ਦੋ ਟਾਂਕੇ ਲਗਾ ਦਾਂਗੇ। ਇੱਥੇ ਥੋੜ੍ਹੇ ਜਿਹੇ ਇੱਕ ਦੋ ਆਪਾਂ ਟਾਂਕੇ ਲਾ ਦਾਂਗੇ। ਧਾਗਾ ਆਪਾਂ ਨੇ ਪੱਕਾ ਕਰਤਾ, ਧਾਗਾ ਕੱਟ ਦੇਵਾਂਗੇ। ਦੇਖੀਏ, ਹੁਣ ਆਪਾਂ ਇਹਦਾ ਮੂੰਹ ਲਾਵਾਂਗੇ, ਅੱਖਾਂ ਲਾਵਾਂਗੇ, ਨਾਲੇ ਮੂੰਹ ਲਾਵਾਂਗੇ। ਦੇਖੀਏ, ਸਿਲਾਈ ਆਪਣੀ ਸਾਰੀ ਹੋ ਗਈ, ਬੰਦ ਹੋ ਗਿਆ। ਹੁਣ ਇਹਨੂੰ ਆਪਾਂ ਕੀ ਕਰਾਂਗੇ ਨਾ, ਇੱਕ ਇੱਥੇ ਥੋੜ੍ਹਾ ਜਿਹਾ ਮਤਲਬ ਫੁੰਦਾ ਜਿਹਾ ਲਾਵਾਂਗੇ ਆਪਾਂ। ਮੇਰੇ ਕੋਲ ਥੋੜ੍ਹੀ ਜਿਹੀ ਉਹ ਆ, ਜਿੰਨੀ ਕੁ ਹੈਗੀ ਆਪਾਂ ਉਨਾ ਕੁ ਬਣ ਜਾਣਾ। ਦੇਖੀਏ, ਆਪਾਂ ਉਂਗਲੀਆਂ 'ਤੇ ਲਪੇਟਾਂਗੇ। ਘੁੱਟ ਕੇ ਆਪਾਂ ਗੱਠ ਜਿਹੀ ਮਾਰ ਦਾਂਗੇ। ਦੇਖੀਏ, ਇਹਨੂੰ ਸਾਰੇ ਆਪਾਂ ਕੱਟ ਦਾਂਗੇ। ਆਪਾਂ ਗੋਲ ਜਿਹਾ ਕਰ ਲਾਂਗੇ ਥੋੜ੍ਹਾ ਜਿਹਾ ਇਹਨੂੰ ਕੈਂਚੀ ਨਾਲ। ਦੇਖੀਏ, ਦੇਖੀਏ, ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ, ਕਮੈਂਟ, ਲਾਇਕ, ਸ਼ੇਅਰ ਜ਼ਰੂਰ ਕਰ ਦਿਓ। ਅਤੇ ਤੁਹਾਨੂੰ ਜਿਹੜੀ ਨਵੀਂ ਵੀਡੀਓ ਆਊਗੀ ਜਿਹੜੀ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ।
ਦੇਖੀਏ, ਇਹ ਛੋਟੇ ਛੋਟੇ ਚੀਜ਼ਾਂ ਬਹੁਤ ਪਿਆਰੀਆਂ ਲੱਗਦੀਆਂ ਨੇ ਅਤੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਖੇਡ ਪਾਉਣ ਲਈ ਆਪਾਂ ਬਣਾ ਸਕਦੇ ਹਾਂ। ਘਰ 'ਚ ਛੋਟੇ ਛੋਟੇ ਬੱਚੇ ਨੇ, ਆਪਾਂ ਉਹਨਾਂ ਨੂੰ ਬਣਾ ਕੇ ਖਿਡੌਣਿਆਂ ਤੌਰ 'ਤੇ ਬਹੁਤ ਪਿਆਰੇ ਲੱਗਦੇ ਨੇ। ਜੇ ਆਪਾਂ ਇਹਨਾਂ ਨੂੰ ਦਈਏ ਬਣਾ ਬਣਾ ਕੇ, ਬਹੁਤ ਸੌਖਾ ਹੈ, ਕੋਈ ਟਾਈਮ ਨਹੀਂ ਲੱਗਦਾ ਹੈਗਾ, ਬਸ 10-15 ਮਿੰਟ ਦਾ ਹੀ ਕੰਮ ਆ ਇਹ। ਦੋ ਤਿੰਨ ਕੁ ਆਪਾਂ ਟਾਂਕੇ ਜਿਹੇ ਮਾਰ ਦਾਂਗੇ ਇਹਦੇ 'ਤੇ। ਦੇਖੀਏ, ਜਿਹੜੀ ਆਪਣੀ ਸਿਲਾਈ ਆ ਕਰੀ ਹੋਈ ਸੇਮ, ਉਹਦੇ ਉੱਤੇ ਸਿਲਾਈ ਦੇ ਐਨ ਸੈਂਟਰ 'ਚ ਆਪਾਂ ਨੇ ਇਹ ਰੱਖਣਾ। ਦੇਖੀਏ, ਇਹ ਆਪਣਾ ਲੱਗ ਗਿਆ। ਦੇਖ ਕਿੰਨਾ ਪਿਆਰਾ ਲੱਗਦਾ ਇਹ, ਬਹੁਤ ਵਧੀਆ ਲੱਗਦਾ ਹੈ। ਛੋਟੇ ਛੋਟੇ ਪਰ ਪਿਆਰੇ ਬਹੁਤ ਲੱਗਦੇ ਨੇ ਇਹ। ਆਪ ਇਹ ਬੜਾ ਵੀ ਬਣਾ ਸਕਦੇ ਹਾਂ ਬੱਚਿਆਂ ਦੇਣ ਨੂੰ, ਦੇ ਖੇਡਾਂ ਕਿੰਨੀ ਸੋਹਣੀ ਬਣਦੀਆਂ ਨੇ ਇਹ। ਅਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਮੈਂ ਧਾਗਾ ਪਾਉਂਗੀ ਸੂਈ 'ਚ, ਧਾਗੇ ਨਾਲ ਇਹਦਾ ਗੁਲਾਬੀ ਜਿਹੇ ਉੱਨ ਨਾਲ ਇਹਦਾ ਥੋੜ੍ਹਾ ਜਿਹਾ ਮੂੰਹ ਬਣਾਉਂਗੀ ਅਤੇ ਇਹਦੀਆਂ ਦੋ ਆਪਾਂ ਅੱਖਾਂ ਲਾਵਾਂਗੇ। ਅੱਖਾਂ ਤਾਂ ਮੈਂ ਵੈਸੇ ਜੀ ਲਾਤੀਆਂ, ਹੁਣ ਆਪਾਂ ਇਹਦਾ ਮੂੰਹ ਬਣਾਵਾਂਗੇ। ਥੋੜ੍ਹਾ ਜਿਹਾ ਧਾਗਾ ਮੈਂ ਗੁਲਾਬੀ ਜਿਹਾ ਲੈ ਲਿਆ। ਦੇਖੀਏ, ਦੋ ਕੁ ਟਾਂਕੇ ਆਪਾਂ ਕੱਢ ਦਾਂਗੇ ਇੱਕਣੇ ਤੇ ਜੀ। ਜਿਹੜਾ ਧਾਗਾ ਨਾ ਇਹ ਆਪਾਂ ਕਿਤੇ ਇੱਧਰਲੇ ਜਾ ਕੇ ਕੱਢਾਂਗੇ, ਇਹਨੂੰ ਇੱਥੇ ਨਹੀਂ ਕੱਢਣਾ ਆਪਾਂ ਨੇ, ਵਿੱਚ ਹੀ ਵਿੱਚ ਹੀ ਲੈ ਕੇ ਜਾਵਾਂਗੇ। ਨਾ ਇਹਨੂੰ ਬਹੁਤਾ ਆਪਾਂ ਨੇ ਟਾਈਟ ਕਰਨਾ, ਬਹੁਤਾ ਖਿੱਚਣਾ ਨਹੀਂ ਹੈਗਾ, ਨਾ ਆਪਾਂ ਨੇ ਟਾਈਟ ਕਰਨਾ ਬਹੁਤਾ।
ਇੱਥੇ ਇਹਨੂੰ ਆਪਾਂ ਗੱਠ ਮਾਰਾਂਗੇ ਇੱਕ। ਦੇਖੀਏ ਕਿੰਨਾ ਪਿਆਰਾ ਲੱਗਦਾ ਬਣ ਕੇ ਆਪਣਾ। ਇਹਨੂੰ ਆਪਾਂ ਪੰਜਾਬੀ ਦੇ ਵਿੱਚ ਸਾਹਾ ਵੀ ਕਹਿੰਦੇ ਹਾਂ, ਖਰਖੋਸ ਵੀ ਕਹਿੰਦੇ ਹਾਂ। ਚੀਜ਼ ਆਪਾਂ ਬਣਾਈ ਹੈ ਤੇ ਕਿੰਨੀ ਪਿਆਰੀ ਲੱਗਦੀ ਹੈ। ਆਪ ਵੀ ਬਣਾਈਏ, ਆਪਣੇ ਬੱਚਿਆਂ ਨੂੰ ਬਣਾ ਕੇ ਦਈਏ, ਬੱਚਿਆਂ ਨੂੰ ਖੇਡ ਬਣਾ ਕੇ ਦਿਖਾਓ। ਦੇਖੀਏ ਬੱਚੇ ਕਿੰਨੇ ਆਪਣੇ ਕਹਿਣਗੇ ਵੀ ਇਹ ਬਹੁਤ ਵਧੀਆ ਚੀਜ਼ ਸਾਨੂੰ ਲੱਗਦੀ ਹੈ। ਛੋਟੇ ਛੋਟੇ ਬੱਚੇ ਤਾਂ ਇਹਨਾਂ ਨੂੰ ਵੈਸੇ ਦੇਖ ਕੇ ਖੇਡਣ ਨੂੰ ਬਹੁਤ ਪਿਆਰ ਕਰਦੇ ਆ। ਵੀਡੀਓ ਵਧੀਆ ਲੱਗੀ ਤਾਂ ਲਾਇਕ ਜ਼ਰੂਰ ਕਰ ਦਿਓ ਜੀ। ਧੰਨਵਾਦ।